ਕਿਹਨੂੰ ਵੋਟ ਪਾਉਂਗੇ ਐਤਕੀ?
ਵੋਟ ਇਹ ਹੀ ਭਾਈ ਅੰਮ੍ਰਿਤਪਾਲ ਨੂੰ।
ਅੱਛਾ, ਮੇਨ ਤੁਸੀਂ ਚਲੋ ਬਜ਼ੁਰਗ ਹੋ, ਤੁਹਾਨੂੰ
ਅਸੀਂ ਖਡੂਰ ਸਾਹਿਬ ਤੋਂ ਉਹਨੂੰ ਜਿਤਾਉਣਾ ਜਿਤਾਉਣਾ, ਵਲਟੋਹਾ ਨੂੰ ਹਰਾਉਣਾ ਹੀ ਹਰਾਉਣਾ ਹੈ।
ਵਲਟੋਹਾ ਹੋਰੀ ਤਾਂ ਕਹਿੰਦੇ ਬਈ ਇਹ ਮੇਰੀ ਸੀਟ ਆ, ਪੰਥਕ ਸੀਟ ਹੈ, ਮੈਂ ਹੀ ਜਿੱਤਣਾ।
ਬਿਲਕੁਲ ਗਲਤ ਆ, ਬਿਲਕੁਲ ਗਲਤ ਆ। ਤੇਰਾਂ ਚੌਦਾਂ ਪਿੰਡ ਇੱਥੇ ਲਾਗਾ, ਸਾਰੇ ਉਹਦੇ ਹਲਦੇ ਆ, ਅੰਮ੍ਰਿਤਪਾਲ ਦੇ ਮਗਰ ਤੇਰਾਂ ਚੌਦਾਂ ਪਿੰਡ।
ਹੂੰ ਹੂੰ ਗੋਪੀਪੁਰ ਪਿੰਡ ਦੇ ਵਿੱਚ ਹੈਗੇ ਆ, ਜਿਸ ਜਗ੍ਹਾ ਦੇ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਮਾਤਾ ਪਿਤਾ ਜਿਹੜੇ ਨੇ ਉਹ ਪਹੁੰਚੇ ਹੋਏ ਨੇ, ਜਿਨ੍ਹਾਂ ਵੱਲੋਂ ਪ੍ਰਚਾਰ ਕੀਤਾ ਗਿਆ ਹੈ। ਲੋਕਾਂ ਦਾ ਕਿੰਨਾ ਜਿਹਾ ਸਮਰਥਨ ਮਿਲ ਰਿਹਾ? ਤੁਸੀਂ ਇਸ ਪਿੰਡ ਤੋਂ ਨੇ, ਤੁਸੀਂ ਕਿੰਨਾ ਕੁ ਸਮਰਥਨ
ਅੱਧੇ ਤੋਂ ਵੱਧ ਹੈਗਾ ਸਾਰਾ, ਪੂਰਾ ਨਹੀਂ ਪਿੰਡ ਦਾ, ਅੱਧੇ ਵੱਧ ਹੈਗਾ।
ਤਾਂ ਕੇ ਭੇਜੂਗੇ ਐਤਕੀ ਫਿਰ?
ਇੱਥੋਂ ਪਿੰਡੋਂ ਤੇ ਜਿਤਾ ਦਾਂਗੇ ਜੀ।
ਪੂਰੀਆਂ ਵੋਟਾਂ ਪਾਉਣਗੇ, ਸਾਰਾ ਟੱਬਰ ਹੀ ਪਾਵਾਂਗੇ।
ਹੂੰ ਕਿੰਨੇ ਟੱਬਰ 'ਚ ਕਿੰਨੇ ਮੈਂਬਰ ਹੋ ਜੀ?
ਹਾਂ, ਸਾਡੇ ਬਾਰਾਂ ਤੇਰਾਂ ਮੈਂਬਰ ਸਾਰੇ ਪਾਵਾਂਗੇ, ਸਾਰਿਆਂ ਦੇ ਬਣੀਆਂ।
ਸਾਰਿਆਂ ਦੀ ਪਈਆਂ ਵੋਟਾਂ ਬਣੀਆਂ ਹੋਈਆਂ।
ਪੂਰੇ ਸਭ ਨੂੰ ਸਭ ਨੂੰ ਕਹਿ ਰਹੇ ਆ ਕਿ ਸਭ ਨਹੀਂ ਇੱਥੇ ਹੀ ਵੋਟ ਪਾਉਣੀ ਹੈ, ਕਿਸੇ ਨੇ ਦੂਜੀ ਸਾਈਡ ਵੋਟ ਨਹੀਂ ਪਾਉਣੀ।
ਹੂੰ
ਸਭ ਨੂੰ ਹੀ ਅਸੀਂ ਇਹੋ ਕਹਿ ਰਹੇ ਆ।
ਪਰਿਵਾਰ ਦੇ ਵਿੱਚ ਕਿੰਨੇ ਲੋਕ ਨੇ ਤੁਹਾਡੇ ਜੀ?
ਸਾਡੇ ਹਾਲ ਦੀ ਘੜੀ ਤਾਂ ਅਸੀਂ ਮੀਆਂ ਬੀਵੀ ਦੋਨੇ ਹੀ ਆ ਇੱਥੇ, ਦੋ ਜਾਣੇ ਆ।
ਅੱਛਾ, ਦੋ ਜਣੇ ਹੋ, ਦੋਨਾਂ ਨੇ ਪਾਉਣੀ ਹੈ ਵੋਟ।
ਸਾਡੀ ਸਾਡੇ ਅਸੀਂ ਤੇ ਪਾਉਣੀ ਆ, ਇੱਥੇ ਲਾਗੇ ਆਂਢ ਗੁਆਂਢ ਨੂੰ ਸਭ ਨੂੰ ਕਹਿ ਰਹੇ ਆ।
ਹੈ ਕਿਹਨਾਂ ਨੇ ਖਰਾਬ ਕੀਤੀ ਮਾਤਾ? ਹੁਣ ਕਿਹਨਾਂ ਤੋਂ ਤੁਸੀਂ ਬਚਾਉਣਾ ਹੈ ਤੇ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ?
ਬਾਦਲ ਤੋਂ, ਕਾਂਗਰਸ ਤੋਂ, ਹੁਣ ਆਹ ਦੂਜਾ ਭਗਵੰਤ ਮਾਨ ਤੋਂ, ਤਿੰਨਾਂ ਤੋਂ ਅਸੀਂ ਅੱਕ ਚੁੱਕੇ ਆ।
ਹੂੰ ਆਮ ਆਦਮੀ। ਹੂੰ
ਹੁਣ ਅਸੀਂ ਇਹ- ਇਹਨੂੰ ਵੋਟਾਂ ਪਾ ਕੇ ਅਸੀਂ ਇਹਨੂੰ ਜਿਤਾਉਣਾ ਵੇ।
ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਪ੍ਰਚਾਰ ਦੇ ਵਿੱਚ ਉਹਨਾਂ ਦੇ ਮਾਤਾ ਹੁਰੀ ਖਡੂਰ ਸਾਹਿਬ ਦੇ ਵਿੱਚ ਨੇ, ਜਿਸ ਜਗ੍ਹਾ ਦੇ ਉੱਤੇ ਪ੍ਰਚਾਰ ਕੀਤਾ ਜਾ ਰਿਹਾ ਹੈ। ਇਸ ਵਕਤ ਅਸੀਂ ਗੋਪੀਪੁਰ ਪਿੰਡ ਦੇ ਵਿੱਚ ਹੈਗੇ ਆ, ਜਿਸ ਜਗ੍ਹਾ ਦੇ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਮਾਤਾ ਪਿਤਾ ਜਿਹੜੇ ਨੇ ਉਹ ਪਹੁੰਚੇ ਹੋਏ ਨੇ, ਜਿਨ੍ਹਾਂ ਵੱਲੋਂ ਪ੍ਰਚਾਰ ਕੀਤਾ ਗਿਆ ਹੈ। ਤੁਸੀਂ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਮਾਤਾ ਦੇਖੋ, ਜੋ ਕਿ ਪ੍ਰਚਾਰ ਕਰਨ ਤੋਂ ਬਾਅਦ ਹੁਣ ਦੂਸਰੀ ਥਾਂ ਦੇ ਉੱਤੇ ਜਾਂਦੇ ਹੋਏ ਨਜ਼ਰ ਆ ਰਹੇ ਨੇ। ਇੱਥੇ ਦੇ ਲੋਕ ਨੇ, ਉਹਨਾਂ ਦੇ ਨਾਲ ਅਸੀਂ ਗੱਲਬਾਤ ਜ਼ਰੂਰ ਕਰਾਂਗੇ ਅਤੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਜੋ ਇਹਨਾਂ ਦੇ ਹੱਕ ਦੇ ਵਿੱਚ ਨੇ। ਲੋਕ ਕਾਫੀ ਪਹੁੰਚੇ ਹੋਏ ਨੇ, ਲੋਕਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਲੋਕਾਂ ਦੇ ਕੀ ਮੁੱਦੇ ਨੇ, ਇਸ ਪਿੰਡ ਦੇ ਕੀ ਮੁੱਦੇ ਨੇ, ਉਸ ਉੱਤੇ ਵੀ ਗੱਲਬਾਤ ਕਰਨੀ ਜ਼ਰੂਰੀ ਹੈ। ਉਸ ਉੱਤੇ ਵੀ ਗੱਲਬਾਤ ਕਰਨੀ ਬਹੁਤ ਜ਼ਰੂਰੀ ਹੈ ਜੋ ਇਸ ਵਕਤ ਪੰਜਾਬ ਦੇ ਵਿੱਚ ਮੁੱਦੇ ਚੱਲਦੇ ਹੋਏ ਨਜ਼ਰ ਆ ਰਹੇ ਨੇ। ਲੋਕ ਕਾਫੀ ਪਹੁੰਚੇ ਹੋਏ ਨੇ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ ਕਿ ਕੀ ਇਹਨਾਂ ਦੇ ਮੁੱਦੇ ਨੇ। ਇਹ ਤੁਸੀਂ ਤਸਵੀਰ ਦੇਖੋ, ਭਾਰੀ ਇਕੱਠ ਜਿਹੜਾ ਹੈਗਾ ਹੈ ਉਹ ਇਸ ਪ੍ਰਚਾਰ ਦੇ ਵਿੱਚ ਪਹੁੰਚਿਆ ਹੋਇਆ ਹੈ। ਲੋਕ ਇਸ ਜਗ੍ਹਾ ਦੇ ਉੱਤੇ ਪਹੁੰਚ ਕੇ ਹਾਂ ਦਾ ਨਾਰਾ ਮਾਰਿਆ ਹੋਇਆ ਹੈ ਕਿ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਸਮਰਥਨ ਦੇਵਾਂਗੇ, ਅਸੀਂ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਵੋਟ ਪਾਵਾਂਗੇ। ਗੱਲਬਾਤ ਅਸੀਂ ਲੋਕਾਂ ਦੇ ਨਾਲ ਜਿਹੜਾ ਹੈ ਉਹ ਕਰ ਲਾਂਗੇ, ਕਿਉਂਕਿ ਲੋਕ ਇੱਥੇ ਪਹੁੰਚੇ ਹੋਏ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਅੰਕਲ ਜੀ, ਅੱਜ ਤੁਸੀਂ ਸਮਰਥਨ ਦੇ ਵਿੱਚ ਪਹੁੰਚੇ ਹੋ, ਵੋਟ ਪਾਉਂਗੇ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ?
ਹਾਂ ਬਿਲਕੁਲ, ਪਹਿਲਾਂ ਲੋਹੇ ਜੜਨੀ।
ਕੀ ਕੀ ਮੰਗਾਂ ਨੇ ਤੁਹਾਡੀਆਂ, ਕਿਹੜੀਆਂ ਮੰਗਾਂ ਨੇ?
ਮੰਗਾ ਜਿਹੜੇ ਗਲਤ ਕੰਮ ਕੀਤੇ ਉਹਦਾ ਰਿਜ਼ਲਟ ਉਹਨੂੰ ਗਵਰਨਮੈਂਟ ਨੂੰ।
ਹੂੰ ਤਾਂ ਬਿਲਕੁਲ ਅ, ਲੋਕ ਨੇ ਕਹਿੰਦੇ ਨੇ ਕਿ ਬਈ ਅਸੀਂ ਅ, ਜ਼ਰੂਰ ਅ, ਜਿਹੜਾ ਹੈਗਾ ਹੈ ਉਹ ਹੱਕ ਦੇ ਵਿੱਚ ਭੁਗਤਾਂਗੇ। ਬਿਲਕੁਲ ਗੱਲਬਾਤ ਕਰ ਲੈਂਦੇ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜਿਤਾਵਾਂਗੇ ਜੀ।
ਕਿਹੜੀਆਂ ਮੰਗਾਂ ਨੇ ਤੁਹਾਡੀਆਂ?
ਬੰਦਾ ਆ ਜਿਹੜੀਆਂ ਕੌਮ ਦੀਆਂ ਹੈਗੀਆਂ, ਕੌਮ ਦੀ ਚੜ੍ਹਦੀ ਕਲਾ ਲਈ ਉਹਨੇ ਗੱਲ ਕੀਤੀ ਹੈ, ਵਿਰਸਾ ਪੰਜਾਬ ਦਾ ਮੁਖੀ ਹੈ, ਤੇ ਇਸ ਕਰਕੇ ਅਸੀਂ ਜਿਤਾਵਾਂਗੇ ਜ਼ਰੂਰ ਜੀ ਇਹਨਾਂ ਨੂੰ।
ਹੂੰ ਹੂੰ ਅੱਛਾ, ਲੋਕੀ ਕਹਿੰਦੇ ਪਏ ਨੇ ਕਿ ਪਹਿਲਾਂ ਬਈ ਬੀਬੀ ਖਾਲੜਾ ਹੋਰੀ ਖੜੇ ਹੋਏ ਸੀਗੇ, ਬੀਬੀ ਜਗੀਰ ਕੌਰ ਹੋਰੀ ਖੜੇ ਹੋਏ ਸੀਗੇ, ਉਦੋਂ ਪੰਥਕ ਵੋਟ ਬਣ ਗਈ ਸੀਗੀ। ਐਤਕੀ ਬਈ ਅ, ਅਕਾਲੀ ਦਲ ਤੋਂ ਅ, ਜਿਹੜੇ ਨੇ ਉਹ ਲੀਡਰ ਖੜੇ ਹੋਏ ਨੇ, ਇਸ ਇਸ ਦੂਸਰੇ ਪਾਸੋਂ ਭਾਈ ਅੰਮ੍ਰਿਤਪਾਲ ਸਿੰਘ ਹੋਰੀ ਖੜੇ ਨੇ। ਲੱਗਦਾ ਕਿ ਐਤਕੀ ਪੰਥਕ ਵੋਟ ਵੰਡੀ ਜਾਵੇਗੀ?
ਪੰਥਕ ਵੋਟ ਤੇ ਵੰਡੀ ਜਾਣੀ ਹੈ, ਇਹ 'ਚ ਤੇ ਕੋਈ ਸ਼ੱਕ ਨਹੀਂਗਾ ਜੀ, ਕਿਉਂਕਿ ਉਹ ਅਕਾਲੀਆਂ ਵੱਲ ਲਹਿਰ ਜਿਹੜੀ ਖਤਮ ਹੋ ਚੁੱਕੀ ਹੈ, ਜਿਹੜੀ ਹੁਣ ਇਹਨਾਂ ਨੇ ਆ ਕੇ ਲਾਸਟ ਦੇ ਵਿੱਚ ਇਹ ਹੁਣ ਫੈਸਲਾ ਲਿਆ ਹੈ ਇਲੈਕਸ਼ਨ ਲੜਨ ਦਾ, ਉਹਦੇ ਵਿੱਚ ਇਹਨਾਂ ਨੂੰ ਫਾਇਦਾ ਹੋ ਸਕਦਾ ਜੀ।
ਹੂੰ। ਅੱਛਾ, ਲ- ਕਹਿੰਦੇ ਨੇ ਕਿ ਬਈ ਭਾਈ ਅੰਮ੍ਰਿਤਪਾਲ ਸਿੰਘ ਹੋਰੀ ਨਸ਼ਾ ਖਤਮ ਕਰਦੇ ਸੀਗੇ, ਕਈ ਚੀਜ਼ਾਂ ਕੰਮ ਕਰਦੇ ਸੀਗੇ, ਫਿਰ ਬ- ਜਦੋਂ ਪੁਲਿਸ ਵੱਲੋਂ ਉਹਨਾਂ ਨੂੰ ਫੜਿਆ ਜਾ ਰਿਹਾ ਸੀ ਉਦੋਂ ਕਦੋਂ ਉਹ ਭੱਜ ਗਏ? ਉਦੋਂ ਕਿਉਂ ਨਹੀਂ ਲੋਕਾਂ ਦੇ ਮੁੱਦਿਆਂ ਨੂੰ ਚੱਕਣਾ ਸ਼ੁਰੂ ਕੀਤਾ? ਉਦੋਂ ਕਿਉਂ ਨਹੀਂ ਗੱਲ ਕਰਦੇ ਸੀ?
ਉਹ ਫਿਰ ਇਦਾਂ ਗੱਲ ਹੀ ਨਾ, ਜਿੱਦਾਂ ਮੰਨ ਲਓ ਵੀ ਦਬਾਅ ਬਣ ਗਿਆ ਸੀ ਪੂਰਾ ਤੇ ਸਿੱਖ ਕੌਮ ਦੇ ਉੱਤੇ ਮੰਨ ਲਓ ਜਿਹੜੇ ਮੁਖੀ ਸੀ, ਜੇ ਫੜਿਆ ਜਾਂਦਾ ਤੇ ਫਿਰ ਇਹ ਕਰਕੇ ਇਹ ਥੋੜੇ ਰੂਪੋਸ਼ ਹੋ ਗਏ ਸੀ ਤੇ ਨਹੀਂ ਫੜੇ ਗਏ।
ਹੂੰ ਹੂੰ ਹੂੰ
ਤੇ ਇਸ ਕਰਕੇ ਜਦੋਂ ਫਿਰ ਉਹਨਾਂ ਨੇ ਸਮਰਥਨ ਕਹਿਤਾ ਵੀ ਜ਼ਿਆਦਾ ਹੀ ਦਬਾਅ ਬਣ ਗਿਆ, ਫਿਰ ਆ ਕੇ ਅੰਤਮ ਸਮਰਪਣ ਕਰਨਾ ਪਿਆ ਇਹਨਾਂ ਨੂੰ।
ਹੂੰ ਹੂੰ। ਅੱਛਾ, ਇਸ ਵਕਤ ਭਾਈ ਅੰਮ੍ਰਿਤਪਾਲ ਸਿੰਘ ਹੋਰੀ ਜੇਲ੍ਹ ਦੇ ਵਿੱਚ ਨੇ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੈਗੇ ਨੇ, ਐਨ ਐਸ ਏ ਲੱਗੀ ਹੋਈ ਹੈ, ਮਾਤਾ ਹੋਰੀ ਪ੍ਰਚਾਰ ਕਰ ਰਹੇ ਨੇ।
ਤੇ
ਲੋਕਾਂ ਦਾ ਕਿੰਨਾ ਜਿਹਾ ਸਮਰਥਨ ਮਿਲ ਰਿਹਾ? ਤੁਸੀਂ ਇਸ ਪਿੰਡ ਤੋਂ ਨੇ, ਤੁਸੀਂ ਕਿੰਨਾ ਕੁ ਸਮਰਥਨ ਦੇ ਰਹੇ ਹੋ ਜੀ?
ਸਮਰਥਨ ਤੇ ਵੇਖੋ ਜੀ ਅੱਧੇ ਤੋਂ ਵੱਧ ਹੈਗਾ, ਪੂਰਾ ਨਹੀਂ ਪਿੰਡ ਦਾ, ਅੱਧੇ ਵੱਧ ਹੈਗਾ, ਪਲੱਸ ਹਾਫ ਤੋਂ ਪਲੱਸ ਹੀ ਸਮਝੋ।
ਹੂੰ ਹੂੰ ਜਿਤਾ ਕੇ ਭੇਜੂਗੇ ਐਤਕੀ ਫਿਰ?
ਇੱਥੋਂ ਪਿੰਡੋਂ ਤੇ ਜਿਤਾ ਦਾਂਗੇ ਜੀ, ਬਿਲਕੁਲ।
ਠੀਕ ਹੈ, ਬਿਲਕੁਲ। ਹੋਰ ਵੀ ਲੋਕ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਬੀਬੀ ਹੋਰੀ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਮਾਤਾ, ਵੋਟ ਪਾਉਂਗੇ ਐਤਕੀ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ?
ਔਰ ਸੇ ਪੂਰੀਆਂ ਵੋਟਾਂ ਪਾਉਣਗੇ, ਸਾਰਾ ਟੱਬਰ ਹੀ ਪਾਵਾਂਗੇ।
ਹੂੰ, ਕਿੰਨੇ ਟੱਬਰ 'ਚ ਕਿੰਨੇ ਮੈਂਬਰ ਹੋ ਜੀ?
ਹਾਂ, ਸਾਡੇ ਬਾਰਾਂ ਤੇਰਾਂ ਮੈਂਬਰ ਸਾਰੇ ਪਾਵਾਂਗੇ, ਸਾਰਿਆਂ ਦੇ ਬਣੀਆਂ।
ਸਾਰਿਆਂ ਦੀ ਪਈਆਂ ਵੋਟਾਂ ਬਣੀਆਂ ਹੋਈਆਂ? ਕਿਹੜੇ ਮੁੱਦੇ ਨੇ ਮਾਤਾ ਤੁਹਾਡੇ?
ਸਾਡੇ ਨਸ਼ੇ ਤੋਂ, ਐਮਐਨਸੀ ਤੋਂ, ਸਾਡੇ ਇਹ ਵਾ ਵੀ ਜਿਹੜੀ ਸਾਡੇ ਬੱਚਿਆਂ ਦੀ ਜਵਾਨੀ ਇਹਨਾਂ ਖਰਾਬ ਕਰਤੀ ਆ, ਉਹ ਜਵਾਨੀ ਅਸੀਂ ਬਚਾਉਣ ਡਏ ਆ।
ਹੂੰ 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 ਕਿਹਨਾਂ ਨੇ ਖਰਾਬ ਕੀਤੀ ਮਾਤਾ? ਹੁਣ ਕਿਹਨਾਂ ਤੋਂ ਤੁਸੀਂ ਬਚਾਉਣਾ ਹੈ ਤੇ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ?
ਬਾਦਲ ਤੋਂ, ਕਾਂਗਰਸ ਤੋਂ, ਹੁਣ ਆਹ ਦੂਜਾ ਭਗਵੰਤ ਮਾਨ ਤੋਂ, ਤਿੰਨਾਂ ਤੋਂ ਅਸੀਂ ਅੱਕ ਚੁੱਕੇ ਆ।
ਹੂੰ ਆਮ ਆਦਮੀ ਪਾਰਟੀ। ਹੂੰ ਹੂੰ
ਹੁਣ ਅਸੀਂ ਇਹ- ਇਹਨੂੰ ਵੋਟਾਂ ਪਾ ਕੇ ਅਸੀਂ ਇਹਨੂੰ ਜਿਤਾਉਣਾ ਵੇ।
ਹੂੰ ਲੱਗਦਾ ਇਹਨਾਂ ਨੇ ਮਸਲੇ ਜੋ ਮੁੱਦੇ ਤੁਹਾਡੇ ਨੇ ਉਹ ਖਤਮ ਕਰ ਪਾਣਗੇ?
ਹਾਂਜੀ ਹਾਂਜੀ, ਪਾਉਣਗੇ, ਸਾਨੂੰ ਯਕੀਨ ਆ।
ਹੂੰ ਅੱਛਾ, ਅੱਜ ਅੱਛਾ, ਭਾਰੀ ਮਾਤਰਾ ਦੇ ਵਿੱਚ ਜੋ ਲੋਕ ਆਏ ਸੀ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਸਮਰਥਨ ਕਰਨ ਦੇ ਲਈ, ਜਿੱਤ ਜਾਉਂਗੇ ਇਸ ਪਿੰਡ ਤੋਂ, ਜਿਤਾਉਂਗੇ ਪੂਰੇ?
ਪੂਰੇ ਜਿਤਾਵਾਂਗੇ, ਸਾਰਾ ਪਿੰਡ ਸਾਡਾ ਉਹਨਾਂ ਦੇ ਨਾਲ ਆ।
ਹੂੰ, ਕੀ ਨਾਂ ਭੈਣੇ?
ਮੇਰਾ ਨਾਮ ਰੁਪਿੰਦਰ ਕੌਰ।
ਅੱਛਾ, ਪਾਓ- ਵੋਟ ਪਾਉਂਗੇ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ?
ਹਾਂਜੀ ਹਾਂਜੀ ਪਾਉਂਗੇ।
ਕਿਹੜੇ ਮੁੱਦੇ ਨੇ? ਤੁਸੀਂ ਨੌਜਵਾਨ ਹੋ, ਨੌਜਵਾਨ ਦੇ ਮੁੱਦੇ ਬਥੇਰੇ ਹੁੰਦੇ ਨੇ, ਕਿਹੜੇ ਮੇਨ ਮੁੱਦੇ ਤੁਹਾਡੇ, ਮੁੱਖ ਮੁੱਦੇ ਕਿਹੜੇ ਨੇ?
ਉਹ ਨਸ਼ਾ ਤੋਂ ਦੂਰ ਕਰਦੇ ਆ ਬੱਚਿਆਂ ਨੂੰ, ਉਹਨਾਂ ਨੂੰ ਜ਼ਿਆਦਾ ਵਧੀਆ ਵਧੀਆ ਅੱਗੇ ਵਧਾਉਂਦੇ ਪਏ ਆ, ਇਸ ਲਈ ਉਹਨਾਂ ਨੂੰ ਅਸੀਂ ਵੋਟ ਪਾਉਂਗੇ ਕਿ ਉਹ ਸਾਡੇ ਨਾਲ ਆ ਹਰ ਟਾਈਮ।
ਹੂੰ ਹੂੰ ਹੂੰ
ਬਾਕੀ ਸਰਕਾਰਾਂ ਨੇ ਤਾਂ ਕੁਛ ਕੀਤਾ ਨਹੀਂ, ਹੁਣ ਇਹ ਕਰੂਗੇ।
ਹੂੰ। ਅੱਛਾ, ਕੱਲਾ ਨਸ਼ਾ ਦਾ ਹੀ ਮੁੱਦਾ ਹੈਗਾ ਜਾਂ ਫਿਰ ਇਸ ਤੋਂ ਇਲਾਵਾ ਵੀ ਹੋਰ ਮੁੱਦੇ ਹੋਣੇ ਚਾਹੀਦੇ ਨੇ ਭਾਈ ਅੰਮ੍ਰਿਤ?
ਹਾਂਜੀ, ਹੋਰ ਕੋਈ ਸਹੂਲਤਾਂ ਨਹੀਂ ਮਿਲੀ ਅੱਜ ਤੱਕ, ਹੁਣ ਅੰਮ੍ਰਿਤਪਾਲ ਸਿੰਘ ਸਾਰੀਆਂ ਸਹੂਲਤਾਂ ਦਊਗੇ ਸਾਨੂੰ।
ਹੂੰ ਹੂੰ। ਕਿਹੜੀਆਂ ਸਹੂਲਤਾਂ ਤੁਹਾਨੂੰ ਚਾਹੀਦੀਆਂ ਨੇ ਜੀ?
ਵੀ ਆ ਨਸ਼ਿਆਂ ਤੋਂ ਛਡਾਊਗੇ, ਹਰ ਚੀਜ਼ ਕਰੂਗੇ, ਹਰ ਚੰਗ ਸਿੱਖ ਧਰਮ ਵੱਲ ਕਰੂਗੇ, ਪ੍ਰਚਾਰ ਕਰਦੇ ਪਏ ਸਿੱਖ ਧਰਮ ਕਰ।
ਹੂੰ ਅੱਛਾ, ਇਹ ਦਾਅਵਾ ਤਾਂ ਆਪ ਹੂੰ ਅੱਛਾ, ਇਹ ਇਹ ਦਾਅਵਾ ਤਾਂ ਬਈ ਵਿਰਸਾ ਸਿੰਘ ਵਲਟੋਹਾ ਹੋਰੀ ਵੀ ਕਹਿ- ਕਰਦੇ ਪਏ ਨੇ, ਕਹਿੰਦੇ ਕਿ ਬਈ ਅਸੀਂ ਸਿੱਖਾਂ ਦੇ ਮੁੱਦਿਆਂ ਨੂੰ ਚੱਕਾਂਗੇ, ਨਸ਼ਾ ਖਤਮ ਕਰਾਂਗੇ, ਜੋ ਸਿੱਖਾਂ ਨੂੰ ਨਹੀਂ ਮਿਲਦਾ ਉਹਨਾਂ ਦੇ ਹੱਕ ਜਿਹੜੇ ਨੇ ਉਹ ਦਵਾਂਗੇ। ਤੇ ਇੱਕ ਪਾਸੇ ਵਿਰਸਾ ਸਿੰਘ ਵਲਟੋਹਾ ਤੇ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਹੋਰੀ, ਤੁਹਾਨੂੰ ਲੱਗਦਾ ਹੈ ਕਿ ਅ, ਜਿਹੜੇ ਪੰਥਕ ਵੋਟ ਹੈ ਉਹ ਵੰਡੀ ਜਾਵੇਗੀ ਜੇਕਰ ਇਦਾਂ ਹੋਇਆ?
ਨਹੀਂ ਨਹੀਂ, ਅਸੀਂ ਅੰਮ੍ਰਿਤਪਾਲ ਸਿੰਘ ਨੂੰ ਹੀ ਵੋਟ ਪਾਵਾਂਗੇ।
ਅੱਛਾ, ਮਾਤਾ ਕੀ ਨਾਮ ਤੁਹਾਡਾ?
ਕੁਲਦੀਪ ਕੌਰ ਜੀ।
ਅੱਛਾ, ਪਿੰਡ ਦੇ ਹੀ ਹੋ ਤੁਸੀਂ?
ਹਾਂਜੀ ਹਾਂਜੀ, ਪਿੰਡ ਦੇ।
ਵੋਟ ਪਾਉਂਗੇ ਐਤਕੀ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ?
ਮੈਂ ਕਿਹਾ ਵੀ ਪੂਰੇ ਸਭ ਨੂੰ ਸਭ ਨੂੰ ਕਹਿ ਰਹੇ ਆ ਕਿ ਸਭ ਨਹੀਂ, ਇੱਥੇ ਹੀ ਵੋਟ ਪਾਉਣੀ ਹੈ, ਕਿਸੇ ਨੇ ਦੂਜੀ ਸਾਈਡ ਵੋਟ ਨਹੀਂ ਪਾਉਣੀ।
ਹੂੰ
ਸਭ ਨੂੰ ਹੀ ਅਸੀਂ ਇਹੋ ਕਹਿ ਰਹੇ ਆ।
ਪਰਿਵਾਰ ਦੇ ਵਿੱਚ ਕਿੰਨੇ ਲੋਕ ਨੇ ਤੁਹਾਡੇ ਜੀ?
ਸਾਡੇ ਹਾਲ ਦੀ ਘੜੀ ਤਾਂ ਅਸੀਂ ਮੀਆਂ ਬੀਵੀ ਦੋਨੇ ਹੀ ਆ ਇੱਥੇ, ਦੋ ਜਾਣੇ ਆ।
ਅੱਛਾ, ਦੋ ਜਣੇ ਹੋ, ਤੇ ਦੋਨਾਂ ਨੇ ਪਾਉਣੀ ਹੈ ਵੋਟ ਐਤਕੀ?
ਸਾਡੀ ਸਾਡੇ ਅਸੀਂ ਤੇ ਪਾਉਣੀ ਆ, ਅਸੀਂ ਤੇ ਲਾਗੇ ਆਂਢ ਗੁਆਂਢ ਨੂੰ ਸਭ ਨੂੰ ਕਹਿ ਰਹੇ ਆ ਕਿ ਤੁਸੀਂ ਕੁਛ ਪਰਮਾਤਮਾ ਦਾ ਭੈ ਮੰਨੋ, ਕੁਛ ਸਭ ਨੂੰ ਪਰਮਾਤਮਾ ਵਾਹਿਗੁਰੂ ਨੂੰ ਕਹਿੰਦੇ ਕੋਈ ਹੇਰਾ ਫੇਰੀ ਨਾ ਹੋਵੇ ਕਿਸੇ ਤਰ੍ਹਾਂ ਦੀ ਉਹਨਾਂ ਦੇ ਨਾਲ, ਉਹਨਾਂ ਨੂੰ ਵੋਟ ਪਾਓ, ਸਭ ਨੂੰ ਕਹਿ ਰਹੇ ਆ।
ਹੂੰ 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 ਅੱਛਾ, ਇੱਕ ਤੁਸੀਂ ਚਲੋ ਤੁਹਾਡਾ ਤਾਂ ਬੜਾ ਐਕਸਪੀਰੀਅੰਸ ਹੈਗਾ ਹੈ, ਪਿੰਡ ਦੇ ਵਿੱਚ ਹੈਗੇ ਹੋ ਤੁਸੀਂ ਕਾਫੀ ਲੰਬੇ ਸਮੇਂ ਤੋਂ, ਮੁੱਖ ਮੰਗਾਂ ਪਿੰਡ ਦੀਆਂ ਕੀ ਨੇ, ਇਸ ਹਲਕੇ ਦੀਆਂ ਕੀ ਨੇ, ਤੁਹਾਡੀਆਂ ਕੀ ਨੇ?
ਹਲਕੇ ਦੀਆਂ ਤੇ ਜ਼ਿਆਦਾ ਤੁਹਾਨੂੰ ਸਭ ਤੋਂ ਪਹਿਲਾਂ ਪਤਾ ਹੀ ਹੈ ਕਿ ਨਸ਼ਾ ਹੈ, ਹੈ ਕਿ ਨਹੀਂ ਨਸ਼ਾ?
ਹੂੰ ਹੂੰ
ਬਾਕੀ ਕਿਸਾਨੀ ਅੰਦੋਲਨ ਚੱਲਣ ਦਿਆ, ਇਹਨਾਂ ਦਾ ਕੁਛ ਸੁਝਾਅ ਹੋ ਜਵੇ ਕੁਛ, ਚਲੋ ਜੇ ਕੋਈ ਆਪਣਾ ਕੈਂਡੀਡੇਟ ਹੋਊਗਾ ਤੇ ਕਿਤੇ ਕੋਈ ਪਰਮਾਤਮਾ ਕਰੇ ਕੋਈ ਸਹੀ ਹੋ ਜਵੇ ਸਭ ਕੁਛ ਹੀ, ਤੇ ਇਹ ਨਸ਼ਿਆਂ ਤੋਂ ਛੁਟਕਾਰਾ ਹੋ ਜਾਵੇ, ਉਹ ਸਭ ਤੋਂ ਬੈਸਟ ਹੈ।
ਹੂੰ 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 ਹੂੰ। ਅੱਛਾ, ਤੁਸੀਂ ਕਹਿ ਰਹੇ ਹੋ ਬਈ ਨਸ਼ਿਆਂ ਤੋਂ ਛੁਟਕਾਰਾ ਹੋ ਜਾਵੇ, ਇਹ ਗੱਲਾਂ ਤਾਂ ਅ, ਸ਼੍ਰੋਮਣੀ ਅਕਾਲੀ ਦਲ ਹੋਰਾਂ ਦੇ ਜਿਹੜੇ ਉਮੀਦਵਾਰ ਨੇ ਵਿਰਸਾ ਸਿੰਘ ਵਲਟੋਹਾ ਹੋਰੀ, ਉਹ ਵੀ ਕਹਿੰਦੇ ਪਏ ਨੇ ਬਈ ਅਸੀਂ ਨਸ਼ੇ ਛੁਡਾਵਾਂਗੇ, ਨਸ਼ੇ ਖਤਮ ਕਰਾਂਗੇ, ਅਸੀਂ ਸਿੱਖਾਂ ਦੇ ਜਿਹੜੇ ਮੁੱਦੇ ਨੇ ਉਹਨਾਂ ਨੂੰ ਚੱਕਾਂਗੇ, ਬੰਦੀ ਸਿੰਘਾਂ ਨੂੰ ਰਿਹਾਈ ਕਰਾਉਣ ਦੀ ਕੋਸ਼ਿਸ਼ ਕਰਾਂਗੇ, ਇਹ ਗੱਲਾਂ ਉਹ ਵੀ ਕਰਦੇ ਪਏ ਨੇ।
ਇਹ
ਲੱਗਦਾ ਪੰਥਕ ਵੋਟ ਵੰਡੀ ਜਾਵੇਗੀ ਜੇ ਇਦਾਂ ਹੋਵੇਗਾ?
ਨਹੀਂ, ਵੋਟ ਦਾ ਤੇ ਇਹ ਤਾਂ ਹੁਣ ਪਈ ਸਾ- ਅਸੀਂ ਜਿੱਦਾਂ ਹੁਣ ਮੈਂ ਕਹਿ ਰਹੀ ਕਿ ਅਸੀਂ ਵੋਟ ਇਹਨਾਂ ਨੂੰ ਹੀ ਪਾਉਣੀ ਹੈ, ਹੁਣ ਜਿਹੜਾ ਦੂਜਾ ਵਾ ਉਹਦੇ ਦਿਲ ਦਾ ਕਿਸੇ ਦਾ ਕੋਈ ਭੇਤ ਨਹੀਂ ਹੁੰਦਾ ਹੈ ਨਾ, ਕਿਸੇ ਦਾ ਕਹਿ ਨਹੀਂ ਜਾਂਦਾ।
ਹੂੰ ਹੂੰ
ਵੋਟ ਸਾਡੇ ਵੱਲੋਂ ਤਾਂ ਕੋਈ ਵੰਡੀ ਨਹੀਂ ਜਾਂਦੀ, ਅਸੀਂ ਤੇ ਇਹਨਾਂ ਵੱਲ ਹੀ ਆ, ਹੈ ਕਿ ਨਹੀਂ?
ਹੂੰ ਹੂੰ ਹੂੰ
ਤੇ ਬਾਕੀ
ਇੱਕ ਪਾਸੇ ਹੁਣ ਜਿੱਦਾਂ ਨਸ਼ਾ ਵਿਕਾਉਂਦੇ ਆ,
ਹੂੰ ਹੂੰ
ਨਸ਼ੇ ਦੀ ਜਿਹੜੀ ਗੱਲ ਹੈ, ਨਸ਼ਾ ਤੇ ਇਹ ਆ ਕਿ ਜਿਹੜੀ ਸਰਕਾਰ ਆਉਂਦੀ ਉਹ ਕਹਿੰਦੀ ਮੈਂ ਤਾਂ ਪੰਜਾਂ ਦਿਨਾਂ 'ਚ ਬੰਦ ਕਰ ਦੂੰ।
ਹੂੰ
ਆਮ ਪਾਰਟੀ, ਕਾਂਗਰਸ, ਸਭ ਨੇ ਕਿਹਾ, ਪੰਜ ਦਿਨ ਛੱਡ ਕੇ ਤੇ ਪੰਜ ਪੰਜ ਸਾਲ ਲੰਘ ਗਏ, ਕਿਸੇ ਨੇ ਬੰਦ ਨਹੀਂ ਕੀਤੀ, ਅੱਜ ਤੱਕ ਨਹੀਂ ਕੀਤੀ ਕੋਈ ਵੀ।
ਹੂੰ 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 ਅੱਛਾ, ਮਾਤਾ ਕੁਛ ਗੱਲ ਕਹਿ ਰਹੇ ਸੀ, ਕੀ ਕਹਿ ਰਹੇ ਸੀ ਮਾਤਾ?
ਇਹੋ ਹੀ ਨਸ਼ਾ ਵ- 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 ਵੇਚੀ ਜਾਂਦੇ ਆ, ਇਧਰੋਂ ਆਉਂਦਾ ਵਾ, ਇਧਰੋਂ ਫੇਰ ਵੇਚੀ ਜਾਂਦੇ ਨਸ਼ੇ।
ਹੂੰ
ਨਸ਼ਾ ਤਾਂ ਬੰਦ ਹੋਇਆ ਹੀ ਨਹੀਂ ਅੱਜ ਤੱਕ।
ਹੂੰ ਹੂੰ ਹੂੰ
ਨਸ਼ਾ ਤੇ ਉਹ ਪ- ਪੁਲਿਸ ਹੀ ਵਿਕਾਉਂਦੀ, ਸਭ ਕੁਝ ਕਰਦੇ, ਆਪ ਹੀ ਪ੍ਰਧਾਨ ਮੰਤਰੀ ਵਿਕਾਉਣ ਡਏ ਆ ਨਸ਼ਾ।
ਹੂੰ ਹੂੰ
ਜੇ ਨਸ਼ਾ ਕਰਨਾ ਹੋਵੇ ਤੇ ਪੰਜਾਂ ਮਿੰਟਾਂ 'ਚ ਬੰਦ ਕਰ ਸਕਦੇ ਆ।
ਹੂੰ
ਨਸ਼ਾ ਨਹੀਂ ਇਹਨਾਂ ਬੰਦ ਕਰਨਾ, ਇਹਨਾਂ ਨੇ ਸਾਡੇ ਪੁੱਤ ਜੇ- ਜੇ ਜ਼ਿਮੀਂਦਾਰਾਂ ਦੇ, ਮਜ਼੍ਹਬੀਆਂ ਸਿੰਘਾਂ ਦੇ, ਹਰ ਇੱਕ ਦੇ ਬੱਚੇ ਮਰਵਾਉਣੇ ਆ।
ਹੂੰ
ਨਿੱਕੀਆਂ ਨਿੱਕੀਆਂ ਦੇ ਕੇ ਸਹੂਲਤਾਂ ਦੇ ਵੀ ਬੱਚੇ ਮਰਵਾਈ ਜਾਂਦੇ ਆ।
ਹੂੰ ਬਾਪੂ ਕੀ ਨਾਮ ਤੁਹਾਡਾ?
ਬਸ ਜੀ ਗਰੀਬੂ ਜੀ, ਸਾਡੇ ਨਾਲ ਹੀ ਮਾਸੀ ਜੀ।
ਅੱਛਾ ਅੱਛਾ, ਤੁਹਾਡੇ ਨਾਲ ਹੀ ਹੈ, ਗੱਲਬਾਤ ਨਹੀਂ ਕਰੂੰਗੀ।
ਉਹ ਬਸ ਠੀਕ।
ਅੱਛਾ, ਹੋਰ ਵੀ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰ ਲੈਣੇ ਆ। ਪਿੰਡ ਦੇ ਵਿੱਚ ਨੌਜਵਾਨ ਨੇ, ਬਜ਼ੁਰਗ ਨੇ, ਗੱਲਬਾਤ ਅਸੀਂ ਕਰਦੇ ਹਾਂ। ਅੰਕਲ ਕੀ ਨਾਮ ਤੁਹਾਡਾ?
ਅਸੀਂ ਕਰ ਲਈ, ਇਹਨਾਂ ਨਾਲ ਗੱਲ ਕਰੋ।
ਕੀ ਨਾਮ ਜੀ ਤੁਹਾਡਾ, ਕੀ ਨਾਮ?
ਮੇਰਾ ਨਾਮ ਨਿਰਮਲ ਸਿੰਘ ਜੀ।
ਅੱਛਾ, ਪਿੰਡ ਦੇ ਹੀ ਹੋ ਤੁਸੀਂ?
ਹਾਂਜੀ, ਪਿੰਡ ਖੀਰਾਂ ਵਾਲੀ।
ਘਰ ਦੇ ਵਿੱਚ ਕਿੰਨੇ ਕੁ ਲੋਕ ਹੈਗੇ ਤੁਹਾਡੇ?
ਮੈਮ ਮੈਂਬਰ ਅਸੀਂ ਬਹੁਤ ਆ ਜੀ, ਆਹ ਸਾਰੇ ਸਾਡੇ ਭਰਾ ਹੀ ਆ।
ਕਿੰਨੇ ਕਿੰਨੇ ਕਿ- ਕਿਹਨੂੰ ਵੋਟ ਪਾਉਂਗੇ ਐਤਕੀ ਤੁਸੀਂ?
ਵੋਟ ਇਹ ਹੀ ਆ- ਆਪਣਾ ਜਿਹੜਾ ਹਾਂਜੀ ਭਾਈ ਅਮਰਪਾਲ ਨੂੰ।
ਭਾਈ ਅੰਮ੍ਰਿਤਪਾਲ ਸਿੰਘ। ਅੱਛਾ, ਮੇਨ ਤੁਸੀਂ ਚਲੋ ਬਜ਼ੁਰਗ ਹੋ, ਤੁਹਾਨੂੰ
ਅਸੀਂ ਖਡੂਰ ਸਾਹਿਬ ਤੋਂ ਉਹਨੂੰ ਜਿਤਾਉਣਾ ਜਿਤਾਉਣਾ, ਵਲਟੋ ਆ ਵਲਟੋਹਾ ਨੂੰ ਹਰਾਉਣਾ ਹੀ ਹਰਾਉਣਾ ਹੈ।
ਹੂੰ ਜਿਵੇਂ ਮਰਜ਼ੀ ਕਰਕੇ। ਹੂੰ ਵਲਟੋਹਾ ਹੋਰੀ ਤਾਂ ਕਹਿੰਦੇ ਬਈ ਇਹ ਮੇਰੀ ਸੀਟ ਆ, ਪੰਥਕ ਸੀਟ ਹੈ, ਮੈਂ ਹੀ ਜਿੱਤਣਾ।
ਬਿਲਕੁਲ ਗਲਤ ਆ, ਬਿਲਕੁਲ ਗਲਤ ਆ। ਤੇਰਾਂ ਚੌਦਾਂ ਪਿੰਡ ਇੱਥੇ ਲਾਗਾ, ਸਾਰੇ ਉਹਦੇ ਹਲਦੇ ਆ, ਅੰਮ੍ਰਿਤਪਾਲ ਦੇ ਮਗਰ ਤੇਰਾਂ ਚੌਦਾਂ ਪਿੰਡ।
ਹੂੰ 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 ਅੱਛਾ, ਮੇਨ ਕਿਹੜੀ ਕਿਹੜੇ ਮੁੱਦੇ ਨੇ ਜਿਨ੍ਹਾਂ ਨੂੰ ਲੈ ਕੇ ਤੁਸੀਂ ਵੋਟ ਪਾਉਂਗੇ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ?
ਹਾਂਜੀ। ਮੇਨ ਬੇਟਾ ਮੁੱਦੇ ਇਹੋ ਹੀ ਆ ਪੁੱਤਰ ਵੀ ਆ ਨਸ਼ਾ ਵਾ, ਗਲਤ ਕੰਮ ਪਿੰਡਾਂ 'ਚ ਹੋ ਰਹੇ ਆ, ਕਤਲ ਹੋ ਰਹੇ ਆ, ਚੋਰੀਆਂ ਹੋ ਰਹੀਆਂ।
ਹੂੰ ਹੂੰ ਹੂੰ
ਅੰਮ੍ਰਿਤਪਾਲ ਜੀ ਆਉਣਗੇ ਤੇ ਕੁਝ ਮਹਾਰਾਜ ਚੜ੍ਹਦੀ ਕਲਾ ਕਰੂ, ਸੁਧਾਰ ਪਿੰਡ 'ਚ ਹੋਣਗੇ।
ਹੂੰ ਹੂੰ
ਅਸੀਂ ਸੰਗਤ ਸੁਖੀ ਤੇ ਅਸੀਂ ਸੁਖੀ।
ਹੂੰ। ਅੱਛਾ, ਇਹ ਗੱਲ ਤਾਂ ਬਈ ਵਿਰਸਾ ਸਿੰਘ ਵਲਟੋਹਾ ਹੋਰੀ ਵੀ ਕਹਿੰਦੇ ਨੇ ਕਿ ਬਈ ਜੇ ਮੈਂ ਇਸ ਹਲਕੇ ਤੋਂ ਜਿੱਤਦਾ ਵਾਂ, ਅਸੀਂ ਨਸ਼ਾ ਖਤਮ ਕਰਾਂਗੇ, ਅਸੀਂ ਬੰਦੀ ਸਿੰਘਾਂ ਦੇ ਮੁੱਦਿਆਂ ਤੇ ਗੱਲ ਕਰਾਂਗੇ, ਅਸੀਂ ਹੋਰ ਕਈ ਮੁੱਦੇ ਨੇ ਸਿੱਖਾਂ ਦੇ, ਉਹਨਾਂ ਤੇ ਵੀ ਗੱਲ ਕਰਾਂਗੇ।
ਨਹੀਂ
ਤੁਹਾਨੂੰ ਨਹੀਂ ਲੱਗਦਾ ਕਿ ਬਈ ਇਹ ਜੇਕਰ ਇਦਾਂ ਹੋਇਆ, ਦੋਨੋਂ ਪਾਸੇ ਟਕਰਾਅ ਹੋ ਰਿਹਾ, ਤੇ ਪੰਥਕ ਵੋਟ ਵੀ ਵੰਡੀ ਜਾ ਸਕਦੀ ਹੈ?
ਨਹੀਂ ਜੀ, ਨਹੀਂ ਜੀ, ਵੋਟ ਵੋਟ ਸਾਰੀ ਅੰਮ੍ਰਿਤਪਾਲ ਨੂੰ ਪੈਣੀ ਆ, ਵੰਡ ਨਹੀਂ ਹੋਣੀ, ਸਾਰੀ ਅੰਮ੍ਰਿਤਪਾਲ ਨੂੰ ਜਾਊਗੀ।
ਹੂੰ ਹੂੰ
ਸਾਰਾ ਇਲਾਕਾ ਏਰੀਆ ਅੰਮ੍ਰਿਤਪਾਲ ਦਾ, ਕਪੂਰਥਲਾ ਜ਼ਿਲ੍ਹਾ।
ਹੂੰ ਅੱਛਾ, ਤੁਸੀਂ ਫੇਰ ਪਵਾਉਂਗੇ ਆਪਣੇ ਪ- ਆਲੇ ਦੁਆਲੇ ਦੇ ਪਿੰਡ ਦੇ ਘਰਦਿਆਂ ਨੂੰ?
ਹਾਂਜੀ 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 ਅਸੀਂ ਘੱਟੋ ਘੱਟ ਚਾਰ ਪੰਜ ਸੌ ਵੋਟ ਇੱਥੇ ਪਵਾਵਾਂਗੇ ਲਾਗੇ ਲਾਗੇ।
ਲਾਗੇ ਦੇ ਵੋਟ ਤਾਂ ਚਾਰ ਪੰਜ ਸੌ ਤੁਸੀਂ ਪਾਉਂਗੇ।
ਹਾਂ, ਚਾਰ ਪੰਜ ਜ਼ੋਰ ਪੂਰਾ ਲਾਵਾਂਗੇ ਜੀ, ਪੂਰੀ ਜਿੱਤ ਹੋਊਗੀ ਖਾਲਸੇ ਦੀ।
ਠੀਕ ਹੈ, ਸ਼ੁਕਰੀਆ ਜੀ। ਅੰਕਲ, ਕੀ ਨਾਮ ਤੁਹਾਡਾ ਜੀ?
ਮੇਰਾ ਨਾਂ ਚਰਨ ਸਿੰਘ ਜੀ।
ਅੱਛਾ, ਤੁਸੀਂ ਬਜ਼ੁਰਗ ਹੋ, ਤੁਸੀਂ ਤੁਹਾਨੂੰ ਤਾਂ ਵਾਹਵਾ ਐਕਸਪੀਰੀਅੰਸ ਹੋਣਾ ਵਾ।
ਮਹਾਰਾਜ
ਮੇਨ ਕਿਹੜੇ ਮੁੱਦੇ ਨੇ ਪਿੰਡ ਦੇ?
ਹਾਂਜੀ,
ਪਿੰਡ ਦੇ ਕਿਹੜੇ ਮੁੱਦੇ ਨੇ, ਹਲਕੇ ਦੇ ਕਿਹੜੇ ਮੁੱਦੇ ਨੇ ਮੇਨ?
ਮੈਨੂੰ ਤੇਰੀ ਗੱਲ ਦਾ ਨਹੀਂ ਪਤਾ ਲੱਗਿਆ ਕੀ।
ਅੱਛਾ, ਮੇਨ ਜਿਹੜਾ ਪਿੰਡ ਹੈਗਾ ਹੈ ਜਾਂ ਫਿਰ ਹਲਕਾ ਵਾ ਆਪਣਾ ਖਡੂਰ ਸਾਹਿਬ, ਇਹ- ਹਾਂ, ਇਹਦੇ ਕਿਹੜੇ ਮੁੱਦੇ ਨੇ, ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਵੋਟ ਪਾਉਣੀ ਹੈ?
ਹਾਂਜੀ, ਕੀ ਰਾਜ ਇੰਨੀਆਂ ਮੈਂ ਜਾਣਦਾ, ਇੰਨੀਆਂ ਉਹ ਦੱਸਣ ਸਰ, ਮੈਂ ਤਾਂ ਵੋਟਾਂ ਪਾਉਣ ਵਾਲਾ ਤੇ ਸੱਚੀ ਦੱਸੀ
ਹੂੰ ਤੁਸੀਂ ਸਿੱਧੀ ਵੋਟ ਪਾ ਦੇਣੀ ਹੈ? ਹੈਂ?
ਅਸੀਂ ਸਿੱਧੀ ਵੋਟ ਪਾਉਣੀ ਆ, ਸਾਨੂੰ ਕੋਈ ਡਰ ਨਹੀਂ ਕਿਸੇ ਦਾ, ਅਸੀਂ ਸਿੱਧੀ ਵੋਟ ਪਾਉਣੀ ਆ।
ਹੂੰ ਅੱਛਾ, ਜਿੱਥੇ ਮਰਜ਼ੀ ਹੋਵੇ ਬਸ ਅੰਗੂਠਾ ਦੱਬਣਾ ਭਾਈ ਅੰਮ੍ਰਿਤਪਾਲ ਸਿੰਘ।
ਹਾਂ, ਅਸੀਂ ਗੱਲ ਇਹ ਵੀ ਅੰਮ੍ਰਿਤਪਾਲ ਨੂੰ ਵੋਟ ਪਾਉਣੀ ਆ, ਬਹੁਤੀ ਗੱਲ ਕਰਨੀ।
ਠੀਕ, ਸ਼ੁਕਰੀਆ ਜੀ, ਮਿਹਰਬਾਨੀ ਤੁਸੀਂ ਸਮਾਂ ਦਿੱਤਾ। ਤਾਂ ਬਿਲਕੁਲ ਇਹ ਲੋਕ ਨੇ, ਪਿੰਡ ਦੇ ਲੋਕ ਨੇ ਜਿਨ੍ਹਾਂ ਨੇ ਮਨ ਬਣਾਇਆ ਹੋਇਆ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਵੋਟਾਂ ਪਾ ਕੇ ਇਸ ਖਡੂਰ ਸਾਹਿਬ ਹਲਕੇ ਤੋਂ ਜਿਤਾਉਣਾ ਹੈ। ਤਾਂ ਲੋਕਾਂ ਦਾ ਵੱਡਾ ਫਤਵਾ ਜਿਹੜਾ ਹੈ ਉਹ ਇਸ ਪਿੰਡ ਤੋਂ ਦੇਖਣ ਨੂੰ ਮਿਲਿਆ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹਲਕਾ ਖਡੂਰ ਸਾਹਿਬ ਤੋਂ ਕਿਹੜਾ ਉਮੀਦਵਾਰ, ਕਿਸ ਪਾਰਟੀ ਦਾ ਕਿਹੜਾ ਉਮੀਦਵਾਰ ਜਿੱਤਦਾ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, ਖਡੂਰ ਸਾਹਿਬ।